ਸਰਬ ਪਾਰਟੀ ਮੀਟਿੰਗ ਖਤਮ ਹੋਣ ਤੋਂ ਬਾਅਦ ਦੇਖ ਸਕਦੇ ਹੋ ਮੁੱਖ ਮੰਤਰੀ bhagwant mann ਦਾ ਜਿਹੜਾ ਕਿ ਕਾਫਲਾ ਉਹ ਉਹ ਅ, ਪੰਜਾਬ ਭਵਨ ਦੇ ਵਿੱਚੋਂ ਬਾਹਰ ਨਿਕਲ ਰਿਹਾ ਹੈਗਾ ਤੇ ਸਾਰੀਆਂ ਪਾਰਟੀਆਂ ਜਿਹੜੇ ਕਿ ਨੁਮਾਇੰਦੇ ਹੈਗੇ ਨੇ, ਉਹਨਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਪਰ ਆਪਣਾ ਸਟੈਂਡ ਸਪਸ਼ਟ ਕੀਤਾ ਗਿਆ। ਹਾਲਾਂਕਿ ਅ, ਸੁਨੀਲ ਜਾਖੜ ਕਿਤੇ ਨਾ ਕਿਤੇ ਜਿਹੜਾ ਹੈਗਾ ਹਰਿਆਣਾ ਜਾਂ ਫਿਰ ਕਹਿ ਸਕਦੇ ਹਾਂ ਕਿ ਸੈਂਟਰ ਦਾ ਪੱਖ ਪੂਰਦੇ ਹੋਏ ਅ, ਨਜ਼ਰ ਜਿਹੜੇ ਆਏ ਹੈਗੇ ਨੇ, ਪਰ ਬਾਕੀ ਜਿਹੜੀਆਂ ਕਿ ਪਾਰਟੀਆਂ ਦਾ ਜ਼ਿਕਰ ਕਰ ਲਈਏ ਤਾਂ ਫਿਰ ਸ਼੍ਰੋਮਣੀ akali dal ਦੇ ਵੱਲੋਂ ਬਲਵਿੰਦਰ ਸਿੰਘ ਭੂੰਦੜ ਹੋ ਗਿਆ ਜਾਂ ਫਿਰ ਕਹਿ ਲਈਏ ਕਿ ਡਾਕਟਰ ਦਲਜੀਤ ਸਿੰਘ ਚੀਮਾ ਹੋ ਗਏ, ਇਹ ਜਿਹੜਾ ਹੈਗੇ ਨੇ ਉਹ ਮੁੱਖ ਮੰਤਰੀ bhagwant mann ਦੇ ਨਾਲ ਹੀ ਜਿਹੜਾ ਕਿ ਆਪਣਾ ਸਮਰਥਨ ਦਿੰਦੇ ਹੋਏ ਨਜ਼ਰ ਆਏ ਨੇ। ਜਿਸ ਤਰ੍ਹਾਂ ਦੇ ਨਾਲ ਡਟ ਕੇ ਹੈਗਾ ਅ, ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਵੱਲੋਂ ਆਪਣਾ ਜਿਹੜਾ ਕਿ ਅ, ਸਟੈਂਡ ਉਹ ਸਪਸ਼ਟ ਕੀਤਾ ਗਿਆ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ ਹਰਿਆਣਾ ਨੂੰ ਦੇਣ ਦੇ ਲਈ ਅਤੇ ਜੋ ਮਾਨਵਤਾ ਦੇ ਆਧਾਰ ਦੇ ਉੱਪਰ ਹੈਗਾ ਆ ਉਹ ਅ, ਪਾਣੀ ਹੈਗਾ ਜੋ ਦਿੱਤਾ ਜਾ ਰਿਹਾ ਹੈਗਾ ਚਾਰ ਹਜ਼ਾਰ ਕਿਊਸਿਕ ਪਾਣੀ, ਤਾਂ ਹੋਰ ਜਿਹੜੀ ਕਿ ਵਾਧੂ ਪਾਣੀ ਦੀ ਡਿਮਾਂਡ ਜਿਹੜੀ ਕੀਤੀ ਜਾ ਰਹੀ ਹੈ ਉਹ ਪੂਰਾ ਕਰਨ ਦੇ ਹੱਕ ਵਿੱਚ ਨਹੀਂ ਹੈਗਾ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਜੋ ਹੈਗਾ ਆ ਪਹਿਲਾਂ ਜਦੋਂ ਇਹ ਸਮਝੌਤੇ ਹੋਏ ਸਨ ਉਸ ਸਮੇਂ ਹਾਲਾਤ ਕੁਝ ਹੋਰ ਸਨ ਅਤੇ ਹੁਣ ਸਮੇਂ ਦੇ ਬਦਲਣ ਦੇ ਨਾਲ ਨਾਲ ਜਿਹੜਾ ਕੀ ਹੈ ਹਾਲਾਤ ਬਦਲ ਚੁੱਕੇ ਗਏ ਹੈਗੇ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਪੰਜਾਬ ਭਵਨ ਦੀਆਂ ਤੁਹਾਡੇ ਨਾਲ ਆਪਾਂ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਮੀਟਿੰਗ ਖਤਮ ਹੋਣ ਤੋਂ ਬਾਅਦ ਜਿਹੜੀ ਕਿ ਹਲਚਲ ਸ਼ੁਰੂ ਹੋ ਚੁੱਕੀ। ਹਾਲਾਂਕਿ ਥੋੜੀ ਦੇਰ ਪਹਿਲਾਂ ਹੀ ਇਹ ਮੀਟਿੰਗ ਖਤਮ ਹੋਣ ਤੋਂ ਬਾਅਦ ਮੁੱਖ ਮੰਤਰੀ ਮਾਨ ਦੇ ਵੱਲੋਂ ਬਕਾਇਦਾ ਜਿਹੜਾ ਕਿ ਇੱਕ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕੀਤਾ ਗਿਆ ਤੇ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਇਸ ਸੰਬੰਧੀ ਜਿਹੜਾ ਕੀ ਹੈ ਸਰਬਦਲ ਜਿਹੜੀ ਹੈਗੀ ਆ ਉਹ ਮੀਟਿੰਗ ਦੇ ਵਿੱਚ ਇੱਕ ਮਤਾ ਲਿਆਉਣ ਦਾ ਜ਼ਿਕਰ ਕੀਤਾ ਗਿਆ ਤੇ ਹੁਣ ਸੋਮਵਾਰ ਨੂੰ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ, ਜਿਸ ਦੇ ਵਿੱਚ ਪਾਣੀਆਂ ਦੇ ਮੁੱਦਿਆਂ ਦੇ ਉੱਪਰ ਜਿਹੜੀ ਕਿ ਵਿਸਥਾਰ ਦੇ ਵਿੱਚ ਗੱਲਬਾਤ ਹੋਵੇਗੀ ਤੇ ਨਾਲ ਹੀ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ ਜਾਣ ਦਾ ਵੀ ਰੁਖ ਅ, ਕਰਨ ਦਾ ਜਿਹੜਾ ਕਿ ਜ਼ਿਕਰ ਅ, ਕੀਤਾ ਗਿਆ। ਦੂਜੇ ਪਾਸੇ ਜੇਕਰ ਆਪਾਂ ਹਰਿਆਣਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਪੰਜਾਬ ਧੱਕਾ ਕਰ ਰਿਹਾ ਹੈਗਾ ਤੇ ਪੰਜਾਬ ਜਿਹੜਾ ਹੈਗਾ ਉਹ ਹਰਿਆਣਾ ਦਾ ਪਾਣੀ ਨਹੀਂ ਰੋਕ ਸਕਦਾ। ਜਿਸ ਤੇ ਜਿਸ ਤਰ੍ਹਾਂ ਦੇ ਨਾਲ ਸਮਝੌਤੇ ਦਾ ਜ਼ਿਕਰ ਕੀਤਾ ਗਿਆ ਤਾਂ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਪਣਾ ਸਟੈਂਡ ਵੀ ਸਪਸ਼ਟ ਕੀਤਾ ਗਿਆ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਅ, ਹੋਰ ਜਿਹੜੇ ਕਿ ਲੀਡਰ ਹੈਗੇ ਨੇ ਉਹਨਾਂ ਦੇ ਵੱਲੋਂ ਸਰਬ ਪਾਰਟੀ ਮੀਟਿੰਗ ਖਤਮ ਹੋਣ ਤੋਂ ਬਾਅਦ ਜਿਹੜਾ ਆ ਉਹ ਰਵਾਨਗੀ ਅ, ਕੀਤੀ ਜਾ ਰਹੀ ਹੈਗੀ ਹੈ। ਆਪਾਂ ਗੱਲਬਾਤ ਕਰਨ ਦੀ ਵੀ ਜਿਹੜੀ ਕਿ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ।
ਨੂੰ ਮਨਜ਼ੂਰ ਨਹੀਂ ਹੈ, ਇਸ ਕਰਕੇ ਮੀਟਿੰਗ ਬੁਲਾਈ ਗਈ ਸੀ ਔਰ ਸਾਰਿਆਂ ਦੇ ਨਾਲ ਬੜੇ ਖੁਸ਼ਗਵਾਰ ਮਾਹੌਲ ਦੇ ਵਿੱਚ ਇਹ ਮੀਟਿੰਗ ਔਰ ਸਾਰਿਆਂ ਨੇ ਹੀ, ਅ, ਇਸ ਗੱਲ ਦੇ ਉੱਪਰ ਸਹਿਮਤੀ ਜਤਾਈ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਆ ਔਰ ਅ, ਇੱਕ ਅ, ਪਰਸੋਂ ਨੂੰ ਸੋਮਵਾਰ ਨੂੰ ਇਹਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਬੁਲਾਇਆ ਗਿਆ ਤੇ ਪ੍ਰਧਾਨ ਮੰਤਰੀ ਸਾਹਿਬ ਤੱਕ ਵੀ ਅਪਰੋਚ ਕੀਤਾ ਜਾਊਗਾ ਔਰ ਜੋ ਵੀ ਲੜਾਈ ਲੜਨੀ ਹੋਈ ਸਾਰੀਆਂ ਪੋਲੀਟੀਕਲ ਪਾਰਟੀਆਂ ਉਹ ਰਲ ਕੇ ਲੜਨਗੀਆਂ।
ਪ੍ਰਧਾਨ ਮੰਤਰੀ ਨੂੰ ਵੀ ਮਿਲਣ ਜਾ ਰਹੇ ਹੋ, ਉਹਦੇ ਲਈ ਵੀ ਕੋਈ ਗੱਲ ਕੀਤੀ ਗਈ ਹੈ?
ਬਿਲਕੁਲ ਡੈਫੀਨੇਟਲੀ ਜੀ, ਅ, ਪਰਸੋਂ ਅ, ਸੋਮਵਾਰ ਨੂੰ ਸੈਸ਼ਨ ਹੋ ਜਾਏ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਵੀ ਸਾਰਿਆਂ ਨੇ ਹੀ ਸਾ- ਅ, ਸਹਿਯੋਗ ਦ- ਦਿੱਤਾ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ।
ਅੰਦਰ ਸਵਾਲ ਇਹ ਵੀ ਚੁੱਕੇ ਜਾ ਰਹੇ ਸੀ ਕਿ bjp ਆਗੂ ਕਹਿ ਰਹੇ ਸੀ ਸ਼ਾਇਦ ਕਿ ਹਰਿਆਣੇ ਨੂੰ ਪਾਣੀ ਦੇਣ 'ਚ ਇਤਰਾਜ਼ ਕਿਉਂ ਹੈ, ਕੁਝ ਇਹੋ ਜਿਹੀ ਗੱਲਾਂ ਵੀ ਹੋਈ ਸੀ, bjp ਨੇ ਨਾਰਾਜ਼ਗੀ ਵੀ ਜਤਾਈ ਹੈ।
ਨਹੀਂ, ਉਹ ਇਹ ਗੱਲ ਚੱਲ ਰਹੀ ਸੀਗੀ ਕਿ ਜੀ ਪਿਛਲੇ ਸਮੇਂ ਦੇ ਵਿੱਚ ਕਈ ਸਾਲਾਂ ਤੋਂ ਐਕਸੈਸ ਪਾਣੀ ਹੈ ਜਿਹੜਾ ਉਹ ਦਿੱਤਾ ਜਾਂਦਾ ਰਿਹਾ, ਵੀ ਹੁਣ ਇਸ ਵਾਰੀ ਚੁੱਪ ਕਿਉਂ ਨਹੀਂ ਰਹਿੰਦੇ ਆਪਾਂ।
अमित, थोड़ा सा माइक नीचे, हल्का सा, बस बस।
ਹੁਣ ਪਹਿਲਾਂ ਸਮੇਂ ਦੇ ਵਿੱਚ ਕਿਹੜੀਆਂ ਸਰਕਾਰਾਂ ਸਮੇਂ ਕੀ ਹੁੰਦਾ ਰਿਹਾ, ਅਸੀਂ ਉਹਦੀ ਉਸੀ ਟਿੱਕਾ ਟਿੱਪਣੀ ਦੇ ਵਿੱਚ ਨਹੀਂ ਪੈਂਦੇ, ਪਰ ਜਦੋਂ ਪਾਣੀ ਸੀਗਾ ਉਹਨਾਂ ਨੇ ਦੇਤਾ ਨਾ ਦੇਤਾ।
ਹੂੰ ਹੂੰ
ਹੁਣ ਅੱਜ ਜਦੋਂ ਪੰਜਾਬ ਕੋਲ ਪਾਣੀ ਨਹੀਂ ਹੈਗਾ, ਆਪਦੇ ਲੋਕਾਂ ਨੂੰ ਪਿਆਸਾ ਮਾਰ ਕੇ ਤੇ ਪਾਣੀ ਨਹੀਂ ਨਾ ਦਿੱਤਾ ਜਾ ਸਕਦਾ।
ਹੂੰ
ਹਾਂ, ਪੀਣ ਵਾਲਾ ਸਾਡਾ ਪੀਣ ਵਾਲੇ ਪਾਣੀ ਕੰਨਿਓ ਸਾਡਾ ਕੋਈ ਭਰਾ, ਚਾਹੇ ਉਹ ਹਰਿਆਣੇ ਦਾ, ਚਾਹੇ ਉਹ ਕਿਤੋਂ ਦਾ ਵੀ ਹੈਗਾ, ਉਹ ਪਿਆਸਾ ਨਾ ਰਹੇ, ਉਹਦੇ ਵਾਸਤੇ ਆਲਰੇਡੀ ਪਾਣੀ ਜਿਹੜਾ ਉਹਨੂੰ ਦਿੱਤਾ ਜਾ ਰਿਹਾ। ਹੁਣ ਉਹ as a matter of right, ਹੱਕ ਦੇ ਜ਼ੋਰ ਤੇ, ਡਾਂਗ ਦੇ ਜ਼ੋਰ ਤੇ, ਗਰਦਨ ਤੇ ਗੋਡਾ ਧਰ ਕੇ ਜੇ ਉਹ ਕਹਿਣਗੇ ਸਾਨੂੰ ਲੋੜ ਨਾਲੋਂ ਵੀ ਵੱਧ ਦਿੱਤਾ ਜਾਵੇ, ਤੇ ਇਹ ਤਾਂ ਮਨਜ਼ੂਰ ਨਹੀਂ ਹੋਊਗਾ।
ਸੋ ਕਿ ਅਮਨ ਅਰੋੜਾ ਦੇ ਵੱਲੋਂ ਜਿਹੜਾ ਕਿ ਉਹ ਜ਼ਿਕਰ ਕੀਤਾ ਗਿਆ ਹੈਗਾ ਆ ਪ੍ਰਧਾਨ ਮੰਤਰੀ narendra modi ਤੱਕ ਜਿਹੜਾ ਕਿ ਉਹ ਪਹੁੰਚ ਕਰਨ ਨੂੰ ਲੈ ਕੇ, ਤਾਂ ਹੋਰ ਵੀ ਜਿਹੜਾ ਕਿ ਕਹਿ ਸਕਦੇ ਹਾਂ ਕਿ ਆਗੂ ਸਾਹਿਬਾਨਾਂ ਦੀ ਜਿਹੜੀ ਕਿ ਉਹ ਮੀਟਿੰਗ ਤੋਂ ਬਾਅਦ ਜਿਹੜੀ ਕਿ ਵਾਪਸੀ ਦੀ ਹੁਣ ਕਾਰਵਾਈ ਜਾਰੀ ਹੈਗੀ ਹੈ ਤੇ ਜਿਵੇਂ ਜਿਵੇਂ ਆਗੂ ਹੋ ਜਿਹੜੇ ਕਿ ਵੱਖ-ਵੱਖ ਸਿਆਸੀ ਲੀਡਰ ਹੈਗੇ ਨੇ ਉਹ ਬਾਹਰ ਆਣਗੇ, ਉਹਨਾਂ ਦੇ ਨਾਲ ਵੀ ਆਪਾਂ ਰਾਬਤਾ ਕਰਨ ਦੀ ਜਿਹੜੀ ਆਪਾਂ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਸ ਮਸਲੇ ਦੇ ਵਿੱਚ ਉਹਨਾਂ ਦਾ ਕੀ ਜਿਹੜਾ ਕਿ ਪੱਖ ਰਿਹਾ ਹੈਗਾ। ਸੋ ਜਿਸ ਤਰ੍ਹਾਂ ਦੇ ਨਾਲ ਅਮਨ ਅਰੋੜਾ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਇਹ ਮਸਲੇ ਤੱਕ ਨੂੰ ਲੈ ਕੇ ਉਹ ਪ੍ਰਧਾਨ ਮੰਤਰੀ narendra modi ਤੱਕ ਪਹੁੰਚ ਕਰਨਗੇ ਤੇ ਨਾਲ ਹੀ ਜਿਹੜੇ ਕਿ ਹੁਣ ਵਿਸ਼ੇਸ਼ ਸੈਸ਼ਨ ਜਿਹੜਾ ਕਿ ਵਿਧਾਨ ਸਭਾ ਦਾ ਸੋਮਵਾਰ ਨੂੰ ਬੁਲਾਇਆ ਗਿਆ ਹੈਗਾ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਾਫਲਿਆਂ ਦੇ ਰੂਪ ਦੇ ਵਿੱਚ ਜਿਹੜੇ ਕਿ ਗੱਡੀਆਂ ਦੀ ਆ ਉਹ ਰਵਾਨਗੀ ਹੈ ਉਹ ਸ਼ੁਰੂ ਹੋ ਚੁੱਕੀ ਹੈਗੀ ਹੈ। ਜਿਸ ਤਰ੍ਹਾਂ ਨਾਲ ਮੀਟਿੰਗ ਖਤਮ ਹੋਣ ਤੋਂ ਬਾਅਦ ਅਮਨ ਅਰੋੜਾ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਹੈਗਾ ਆ ਤੇ ਹੋਰ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਭਾਵੇਂ ਉਹ ਸ਼੍ਰੋਮਣੀ akali dal ਦੇ ਨਾਲ ਜਿਹੜੇ ਕਿ ਜੁੜੇ ਹੋਏ ਨੁਮਾਇੰਦੇ ਹੋਣ ਜਾਂ ਫਿਰ ਕਹਿ ਲਈਏ ਕਿ bjp ਤੋਂ ਜਿਹੜੇ ਕਿ ਸੁਨੀਲ ਜਾਖੜ ਹੈਗੇ ਨੇ ਉਹ ਵੀ ਬਾਹਰ ਆਣਗੇ, ਉਹਨਾਂ ਨਾਲ ਵੀ ਆਪਾਂ ਰਾਬਤਾ ਕਰਾਂਗੇ।
ਅੱਜ ਜੋ ਆਲ ਪਾਰਟੀ ਮੀਟਿੰਗ ਹੋਈ, ਖਾਸ ਕਰਕੇ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਪਰ, ਬਹੁਜਨ ਸਮਾਜ ਪਾਰਟੀ ਨੇ ਬਿਲਕੁਲ ਸਪਸ਼ਟ ਸਟੈਂਡ ਆਲ ਪਾਰਟੀ ਮੀਟਿੰਗ ਦੇ ਵਿੱਚ ਲਿਆ ਕਿ ਹਾਲਾਂਕਿ ਕੇਂਦਰ ਔਰ ਪੰਜਾਬ ਦੀਆਂ ਹੁਣ ਤੱਕ ਦੀਆਂ ਸਰਕਾਰਾਂ ਦੀ ਇਹ ਮਿਸਹੈਂਡਲਿੰਗ ਦਾ ਆਊਟਕਮ, ਪਰ ਇਸ ਦੇ ਬਾਵਜੂਦ ਵੀ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਹਿੱਤਾਂ ਨੂੰ ਪ੍ਰਾਇੋਰਟੀ ਤੇ ਰੱਖਦੇ ਹੋਏ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਜੋ ਵੀ ਪੰਜਾਬ ਦੀ ਸਰਕਾਰ ਕਦਮ ਉਠਾਏਗੀ, ਬਹੁਜਨ ਸਮਾਜ ਪਾਰਟੀ ਪੰਜਾਬ ਦੀ ਜਨਤਾ ਦੇ ਹਿੱਤ 'ਚ, ਪੰਜਾਬ ਦੇ ਵਡੇਰੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਬਿਲਕੁਲ ਉਹਦਾ ਡਟ ਕੇ ਸਾਥ ਦੇਵੇਗੀ। ਔਰ ਕੇਂਦਰ ਸਰਕਾਰ ਨੇ ਜੋ ਅਗਰੈਸਿਵ ਇੰਟਰਵੈਂਸ਼ਨ ਇਹਦੇ 'ਚ ਕੀਤਾ, ਬੀਬੀਐਮਬੀ ਨੂੰ ਯੂਜ਼ ਕਰਕੇ, ਅਧਿਕਾਰੀਆਂ ਦਾ ਤਬਾਦਲਾ ਕਰਕੇ, ਬਹੁਜਨ ਸਮਾਜ ਪਾਰਟੀ ਮਹਿਸੂਸ ਕਰਦੀ ਹੈ ਕਿ ਇਹ ਫੈਡਰਲ ਸਟਰਕਚਰ ਦੀ ਕ੍ਰੈਡੀਬਿਲਟੀ ਔਰ ਕਰੈਕਟਰ ਦੇ ਉੱਪਰ ਸੱਟ ਮਾਰੀ ਉਹਨਾਂ ਨੇ। ਤੋ ਫਿਰ ਵੀ ਇੱਕ ਕੰਸੈਂਸਸ ਡਿਵੈਲਪ ਹੋਇਆ ਕਿ ਸਾਰੀਆਂ ਧਿਰਾਂ ਮਿਲ ਕੇ ਇਹਦੇ ਤੇ ਲੜਾਈ ਲੜਨਗੀਆਂ ਔਰ ਬਹੁਜਨ ਸਮਾਜ ਪਾਰਟੀ ਆਪਣੇ ਵੱਲੋਂ ਇਸ ਸਟੈਂਡ ਤੇ ਖੜੀ ਹੈ ਕਿ ਪੰਜਾਬ ਦਾ ਪਾਣੀ ਬਚਾਉਣ ਲਈ ਸਾਨੂੰ ਸਭ ਨੂੰ ਮਿਲ ਕੇ ਯਤਨ ਕਰਨਾ ਚਾਹੀਦਾ।
ਪਾਰਟੀ ਮੀਟਿੰਗ ਖਤਮ ਹੋਣ ਤੋਂ ਬਾਅਦ ਰਾਣਾ ਕੇਪੀ ਜਿਹੜੇ ਬਾਹਰ ਆਏ ਨੇ, ਸੋ ਸਰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜਾ ਪੂਰਾ ਮਸਲਾ ਇਸ ਵੇਲੇ ਗਰਮਾਇਆ ਹੋਇਆ ਹਰਿਆਣਾ ਵਰਸਸ ਪੰਜਾਬ ਨੂੰ ਲੈ ਕੇ ਪਾਣੀ ਦੇ ਮਸਲੇ?
ਅਸੀਂ ਇਹ ਦੇਖਦੇ ਵੀ ਇਹ ਗਲਤ ਹੈ, ਕੇਂਦਰ ਸਰਕਾਰ ਨੇ ਗਲਤ ਟੈਕਨੀਕਲ ਕਮੇਟੀ ਦਾ ਜਿਹੜਾ ਫੈਸਲਾ ਬਦਲਿਆ। ਅਸੀਂ ਜੋ ਵੀ ਇਸ ਲੜਾਈ ਨੂੰ ਲੜਨ ਵਾਸਤੇ ਮੁੱਖ ਮੰਤਰੀ ਜੀ ਕਦਮ ਚੱਕਣਗੇ, ਅਸੀਂ ਮੁੱਖ ਮੰਤਰੀ ਜੀ ਦੇ ਨਾਲ ਹੈ ਔਰ ਪੰਜਾਬ ਕੋਲ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਉਹ ਨਹੀਂ ਹੈ।
ਔਰ ਨਾ ਹਰਿਆਣੇ ਨੂੰ ਦਿੱਤੀ ਜਾਏਗੀ। ਇਹਦੇ ਲਈ ਚਾਹੇ ਕਾਨੂੰਨੀ ਲੜਾਈ ਲੜਨੀ ਪਏ, ਚਾਹੇ ਰਾਜਨੀਤਿਕ ਲੜਾਈ ਲੜਨੀ ਚਾਹੇ, ਅਸੀਂ ਉਹਦੇ ਵਿੱਚ ਸ਼ਾਮਲ ਹੈ।
ਹੂੰ ਹੂੰ ਜੀ
ਪੰਜਾਬ ਕਾਂਗਰਸ ਮਹਿਸੂਸ ਕਰਦੀ ਹੈ ਕਿ ਪੰਜਾਬ ਦੇ ਪਾਣੀਆਂ ਤੇ ਹਰਿਆਣੇ ਦਾ ਕੋਈ ਹੱਕ ਨਹੀਂ ਹੈ।
ਹੂੰ ਹੂੰ ਸੋ ਦੇਖਿਆ ਜਾਵੇ ਤਾਂ ਜਿਹੜਾ ਕਿ ਕਿਆ- ਚਾਰ ਹਜ਼ਾਰ ਕਿਊਸਿਕ ਪਾਣੀ ਹਲੇ ਵੀ ਦਿੱਤਾ ਜਾ ਰਿਹਾ ਹੈਗਾ ਤੇ ਹੋਰ ਵਾਧੂ ਪਾਣੀ ਦੀ ਡਿਮਾਂਡ ਲਗਾਤਾਰ ਉੱਠ ਰਹੀ ਹੈਗੀ ਹੈ,
ਹੈ ਜੀ।
ਤੇ ਉਸ ਨੂੰ ਲੈ ਕੇ ਹੁਣ ਕਾਨੂੰਨੀ ਲੜਾਈ ਦੇ ਵਿੱਚ ਸਰਕਾਰ ਦਾ ਸਾਥ ਦੇਵੋਗੇ?
ਬਿਲਕੁਲ, ਅਸੀਂ ਕਿਹਾ ਅਸੀਂ ਕਾਨੂੰਨੀ ਤੌਰ ਤੇ ਵੀ ਨਾਲ ਹੈ। ਅਸੀਂ ਜੇ ਉਹ ਰਾਜਨੀਤਿਕ ਲੜਾਈ ਲੜਨੀ ਹੈ, ਚਾਹੇ ਪ੍ਰਧਾਨ ਮੰਤਰੀ ਜੀ ਨੂੰ ਮਿਲਣਾ ਹੋਵੇ, ਚਾਹੇ ਉਹਨਾਂ ਦੇ ਘਰ ਦੇ ਅੱਗੇ ਧਰਨਾ ਹੋਵੇ, ਅਸੀਂ ਨਾਲ ਹੋਵਾਂਗੇ।
ਹੂੰ ਬਾਕੀ ਜਿਸ ਤਰ੍ਹਾਂ ਨਾਲ ਸਪਸ਼ਟ ਕੀਤਾ ਗਿਆ ਕਿ ਜੋ ਵੀ ਅ, ਪੱਖ ਹੈਗਾ ਆ, ਅ, ਭਾਵੇਂ ਉਹ ਕਹਿ ਦਈਏ ਕਿ ਅ, ਅ, ਕ- ਕਾਨੂੰਨੀ ਲੜਾਈ ਲੜਨ ਦਾ ਹੋਵੇ ਜਾਂ ਫਿਰ ਕਹਿ ਦਈਏ ਕਿ ਵਿਧਾਨ ਸਭਾ ਸੈਸ਼ਨ ਬੁਲਾਉਣ ਦਾ, ਸਭ ਵੱਖ-ਵੱਖ ਜਿਹੜੇ ਕਿ ਲੀਡਰ ਹੈਗੇ ਨੇ ਉਹਨਾਂ ਦੇ ਵੱਲੋਂ ਅ, ਇਸ ਨੂੰ ਸਮਰਥਨ ਕੀਤਾ। ਗੱਲਬਾਤ ਕਰਦੇ ਹੈਗੇ।
ये पुलिस खड़ी कर दी, उधर B B M B के ऑर्गेनाइजेशन स्ट्रक्चर के अंदर चेंजेस की जा रही हैं। ये उससे भी बड़ा दुर्भाग्य है। मैं समझता हूँ एक फेडरल सिस्टम के अंदर लोकतंत्र, ये जो आपस में इस किस्म की कन्फ्रंटेशन है, टोटली अवॉइडेबल, और एक मैच्योर लीडरशिप को दिखाते हुए इनको चाहिए था कि बातचीत से हल करते। परंतु अभी भी मैं समझता हूँ और मैंने बेनती की है मुख्यमंत्री bhagwant mann जी से कि ये इस बात को आगे हवा ना दें। ये कन्फ्रंटेशन नहीं होनी चाहिए थी इन the first place, अब भी अवॉइडेबल है। प्रधानमंत्री जी के पास आइए चलें और वहाँ बैठ के मसले का हल कराएं, क्योंकि आज देश की सीमा के ऊपर जिस किस्म के तनाव के हालात बने हुए हैं, जिस तरह से वो हमारे पड़ोसी मुल्क पाकिस्तान देश में धर्म के नाम पे टकराव पैदा कर रहा है, एक हम अपनी टकराव से कम से कम बचें कि दो प्रांतों के अंदर, हरियाणा पंजाब के अंदर एक टोटली अवॉइडेबल जो कन्फ्रंटेशन है उससे बचाया जा सके। जो मसला बातचीत से हल हो सकता है उसे बातचीत से हल करें। मुझे इस बात की खुशी है कि bhagwant mann जी और बाकी सभी पार्टियों ने इस बात के लिए हामी भरी है कि मुख्य मुख्यमंत्री साथ में वहाँ पे चलेंगे, प्रधानमंत्री जी या होम मिनिस्टर के पास।
पार्टी से हटके आप पंजाब के साथ हैं सर? फिर
मैं पार्टी भी पंजाब के साथ है, सुनील जाखड़ भी पंजाब के साथ है साहब।
ਸੋ ਸਰਬ ਪਾਰਟੀ ਮੀਟਿੰਗ ਖਤਮ ਹੋਣ ਤੋਂ ਬਾਅਦ ਸ਼੍ਰੋਮਣੀ akali dal ਦੇ ਵੱਲੋਂ ਜਿਹੜਾ ਕਿ ਇਸ ਮੀਟਿੰਗ ਦੇ ਵਿੱਚ ਪਹੁੰਚੇ ਡਾਕਟਰ ਦਲਜੀਤ ਸਿੰਘ ਚੀਮਾ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਰਕਾਰ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਇਸ ਅ, ਪਾਣੀਆਂ ਦੇ ਮਸਲੇ ਦੇ ਉੱਪਰ akali dal ਦੇ ਵੱਲੋਂ ਆਪਣਾ ਜਿਹੜਾ ਸਟੈਂਡ ਹੈ ਉਹ ਸਪਸ਼ਟ ਕੀਤਾ ਗਿਆ, ਜਾਂ ਫਿਰ ਕਹਿ ਲਈਏ ਕਿ ਕਿਵੇਂ ਜਿਹੜਾ ਕਿ ਮਾਨ ਸਰਕਾਰ ਦੀ ਕਾਰਵਾਈ ਨੂੰ ਉਹ ਵੇਖਦੇ ਹਨ। ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਕਰਨ ਦੀ ਜਿਹੜੀ ਕਿ ਆਪਾਂ ਕੋਸ਼ਿਸ਼ ਕਰਾਂਗੇ। ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਹੈਗੇ ਨੇ ਉਹ ਉਹ ਪਹਿਲਾਂ ਹੀ ਕਹਿੰਦੇ ਆਏ ਨੇ ਕਿ ਪੰਜਾਬ ਦੇ ਵਿੱਚ ਜੋ ਪਾਣੀ ਹੈ ਇਸ ਵੇਲੇ ਉਹ ਸਿਰਫ ਪੰਜਾਬ ਦੀ ਹੀ ਪੂਰਤੀ ਕਰ ਸਕਦਾ ਹੈ ਤੇ ਦੂਜੇ ਰਾਜਾਂ ਨੂੰ ਦੇਣ ਦੇ ਲਈ ਇੱਕ ਵੀ ਬੂੰਦ ਜਿਹੜਾ ਕਿ ਵਾਧੂ ਪਾਣੀ ਨਹੀਂ ਹੈ। ਸੋ ਚੀਮਾ ਸਾਹਿਬ, ਸਰਬ ਪਾਰਟੀ ਮੀਟਿੰਗ ਤੋਂ ਬਾਅਦ ਵਾਪਸ ਪਰਤੇ ਹੈਗੇ, ਸੋ ਕੀ ਪੱਖ ਰੱਖਿਆ ਗਿਆ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈਗਾ ਇਸ ਮਸਲੇ ਤੇ?
ਦੇਖੋ, ਸਾਡਾ ਤੇ ਸਟੈਂਡ ਬੇਹੱਦ ਕਲੀਅਰ ਹੈ। ਸ਼੍ਰੋਮਣੀ akali dal ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੜੀਆਂ ਵੱਡੀਆਂ ਜੰਗਾਂ ਲੜੀਆਂ, ਬੜੇ ਵੱਡੇ ਮੋਰਚੇ ਲਾਏ ਆ, ਕੁਰਬਾਨੀਆਂ ਵੀ ਵੱਡੀਆਂ ਕੀਤੀਆਂ, ਜੇਲ੍ਹ ਯਾਤਰਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਾਂ ਨੇ ਕੀਤੀ ਆ।
ਔਰ ਜਦੋਂ ਸਰਕਾਰਾਂ ਬਣੀਆਂ ਉਦੋਂ ਵੀ ਵੱਡੇ ਫੈਸਲੇ ਲਏ, ਕਿਉਂਕਿ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਕਿਸਾਨਾਂ ਨੂੰ ਜਦੋਂ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ ਸੀ ਜ਼ਮੀਨ ਵਾਪਸ ਕਰਨ ਦਾ ਜੋ ਕੰਮ ਹੈ, ਉਹ ਸਾਡੀ ਸਰਕਾਰ ਨੇ ਉਦੋਂ ਵੀ ਬੜਾ ਧੜਕ ਹੋ ਕੇ ਫੈਸਲਾ ਲਿਆ ਸੀ ਕਿ ਸਾਨੂੰ ਸਰਕਾਰਾਂ ਦੀ ਪਰਵਾਹ ਨਹੀਂ, ਪਹਿਲਾਂ ਸਾਡੇ ਵਾਸਤੇ ਪੰਜਾਬ।
ਜੀ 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 ਹੂੰ
ਇਸ ਕਰਕੇ ਅੱਜ ਸਰਕਾਰ ਨੇ ਜੋ ਕੁਛ ਬੀਬੀਐਮਬੀ ਨੇ ਧੱਕੇਸ਼ਾਹੀ ਕੀਤੀ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ, ਉਹਦੇ ਖਿਲਾਫ ਪਾਰਟੀਆਂ ਨੂੰ ਬੁਲਾਇਆ ਸੀ।
ਹੂੰ
ਭਾਵੇਂ ਸਾਨੂੰ ਲੇਟ ਮੈਸੇਜ ਮਿਲਿਆ, ਪਰ ਅਸੀਂ ਡਟ ਕੇ ਪੰਜਾਬ ਦੇ ਨਾਲ ਆ। ਅਸੀਂ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਕਿ ਤਗੜੇ ਹੋ ਕੇ ਜਿੰਨੇ ਵੀ ਕੇਸ ਨੇ ਪੰਜਾਬ ਦੇ, ਅਸੀਂ ਤਾਂ ਕਿਹਾ ਸੀ ਬਾਕੀ ਇਸ਼ੂ ਵੀ ਲਓ।
ਹੂੰ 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 ਜੀ ਜੀ
ਆ ਚੰਡੀਗੜ੍ਹ ਦਾ ਕਿੱਡਾ ਇੰਪੋਰਟੈਂਟ ਇਸ਼ੂ ਹੈ, ਇੱਥੇ ਹਰਿਆਣਾ 'ਚ ਵੱਖਰੀ ਵਿਧਾਨ ਸਭਾ ਵਾਸਤੇ ਜ਼ਮੀਨ ਦਾ ਮੁੱਦਾ ਚੱਲਦਾ, ਇੱਥੇ ਮੁਲਾਜ਼ਮ ਸਾਡੇ ਕੱਢੇ ਜਾ ਰਹੇ ਆ, ਇੱਥੇ ਅਫਸਰ ਜਿਹੜੇ ਆ ਕੇਂਦਰ ਦੇ ਧੱਕੇ ਨਾਲ ਲਾਏ ਜਾ ਰਹੇ ਆ। ਇਸੇ ਤਰ੍ਹਾਂ ਆਰਡੀਐਫ ਦਾ ਮੁੱਦਾ, ਬਾਰਡਰ ਦਾ ਪੰਜਾਹ ਕਿਲੋਮੀਟਰ ਵਧਾਤਾ, ਬੜੇ ਮੁੱਦੇ ਨੇ। ਫੈਡਰਲਿਜ਼ਮ ਨੂੰ ਤਾਂ ਸਾਰੇ ਪਾਸੇ ਖੋਰਾ ਲਾਇਆ ਜਾ ਰਿਹਾ।
ਸੋ ਕਹਿੰਦੇ ਕਹਿੰਦੇ ਜਦੋਂ ਸਮਝੌਤੇ ਹੋਏ ਸੀ ਉਦੋਂ ਕੰਡੀਸ਼ਨਸ ਅਲੱਗ ਸੀ, ਹੁਣ ਅਲੱਗ ਹੈਗੇ ਨੇ। ਲੱਗਦਾ ਨਹੀਂ ਕਿ ਉਹ ਸਮਝੌਤੇ ਰੱਦ ਕਰਕੇ ਰਿਵਿਊ ਕਰਨ ਦੀ ਲੋੜ ਹੈ?
ਨਹੀਂ, ਇਹ ਤਾਂ ਧੱਕਾ ਹੈ, ਸਹੀ ਹੈ ਸ਼ਰੇਆਮ। ਹੁਣ ਤਾਂ ਕੋਈ ਜਿਹੜੀ ਪੁਰਾਣੀ ਡਿਸਟ੍ਰੀਬਿਊਸ਼ਨ, ਪੁਰਾਣੇ ਫੈਸਲੇ ਨੇ, ਉਦੋਂ ਤੱਕ ਕੋਈ ਤਬਦੀਲੀ ਤਾਂ ਹੈ ਨਹੀਂ।
ਹੂੰ
ਇਹ ਤਾਂ ਹੁਣ ਇਹ ਹੈ ਕਿ ਆਪਣੇ ਅਫਸਰ ਲਾ ਕੇ ਤੇ ਅਫਸਰਾਂ ਨੂੰ ਸਿੱਧੇ ਆਰਡਰ ਦੇਣੇ ਸ਼ੁਰੂ ਕਰ ਦਿਓ ਵੀ ਸਾਨੂੰ ਇੰਨਾ ਪਾਣੀ ਹੋਰ ਚਾਹੀਦਾ, ਉਹ ਉਹ ਕਹਿਣ ਜੀ ਅਸੀਂ ਹੁਣੇ ਦੇ ਦੇਣੇ।
ਹੂੰ ਹੂੰ ਹੂੰ
ਇੱਦਾਂ ਨਹੀਂ ਹੁੰਦਾ। ਸੈਂਟਰ ਸਟੇਟ ਰਿਲੇਸ਼ਨਸ ਹੈ, ਉਹਦੇ ਮੁਤਾਬਕ ਜਿਹੜੀ ਹੈ ਸੂਬਿਆਂ ਦੇ ਆਪਣੇ ਅਧਿਕਾਰ ਨੇ। ਜੇ ਪਾਣੀ ਕਿਸੇ ਨੂੰ ਚਾਹੀਦਾ, ਪਹਿਲਾਂ ਸਟੇਟ ਗਵਰਨਮੈਂਟ ਜਿਹੜੀ ਹੈ ਅਲਾਓ ਕਰੇਗੀ ਕਿ ਦਿੱਤਾ ਜਾ ਸਕਦਾ, ਨਹੀਂ ਦਿੱਤਾ ਜਾ ਸਕਦਾ।
ਹੂੰ
ਤੁਸੀਂ ਸਟੇਟ ਗਵਰਨਮੈਂਟ ਨੂੰ ਪਾਸੇ ਕਰਕੇ ਉੱਥੇ ਹੁਕਮ ਸਿੱਧੇ ਅਫਸਰਾਂ ਨੂੰ ਦੇ ਦਿਓ, ਜਿਹੜਾ ਅਫਸਰ ਨਹੀਂ ਕਰਦਾ ਉਹਨੂੰ ਬਦਲ ਦਿਓ।
ਸੋ ਸੋਰਸ ਪੰਜਾਬ ਦੇ ਹੈਗੇ ਨੇ, ਸੋਰਸ ਪੰਜਾਬ ਦੇ ਹੈਗੇ ਨੇ, ਜਲ ਸਰੋਤ ਪੰਜਾਬ ਦੇ ਹੈਗੇ, ਪਰ ਹਕੂਮਤ ਕੇਂਦਰ ਆਪਣੀ ਚਲਾ ਰਹੀ ਹੈਗੀ।
ਇਹ ਤਾਂ ਤਾਨਾਸ਼ਾਹੀ ਹੈ ਨਾ, ਇਹ ਨਹੀਂ ਚੱਲ ਸਕਦਾ। ਨਹੀਂ, ਗਲਤ ਗੱਲ ਹੈ ਨਾ। ਇਹ ਜਿਹੜਾ ਫੈਡਰਲ ਫੈਡਰਲਿਜ਼ਮ ਨੂੰ ਖੋਰਾ ਲਾਇਆ ਜਾ ਰਿਹਾ ਹੈ, ਇਹਦੇ ਖਿਲਾਫ ਤਾਂ ਅਸੀਂ ਅਨੰਦਪੁਰ ਸਾਹਿਬ ਦਾ ਰੈਜੋਲੂਸ਼ਨ ਜਿਹੜਾ ਉੱਨੀ ਸੌ ਤਿਹੱਤਰ ਤੋਂ ਲੈ ਕੇ ਫਿਰ ਅਠੱਤਰ ਦੇ ਵਿੱਚ ਹਮੇਸ਼ਾ ਇਹਦੇ ਖਿਲਾਫ ਲੜਦੇ ਆ।
ਹੂੰ ਫਿਰ ਰਾਜਸਥਾਨ ਦੇ ਜਿਹੜੀ ਕਿ ਲੋਇਟੀ ਹੈਗੀ ਰਾਜਸਥਾਨ ਦੀ ਜੀ।
ਇਹ ਹੁਣ ਸਹੀ ਮਾਇਨਿਆਂ ਦੇ ਵਿੱਚ ਬਹਿਸ ਹੁਣ ਉੱਥੇ ਆ ਰਹੀ ਹੈ ਕਿ ਹੌਲੀ ਹੌਲੀ ਜਿਹੜਾ ਹੈਗਾ ਸੂਬਿਆਂ ਦੇ ਅਧਿਕਾਰ ਜਿਹੜਾ ਉਹ ਕੇਂਦਰ ਖੋਹਣ ਲੱਗ ਗਿਆ।
ਹੂੰ
ਇਹਦੇ ਖਿਲਾਫ ਸਾਰਿਆਂ ਨੂੰ ਸਟੇਟਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।
ਸੋ ਧੰਨਵਾਦ। ਜਿਸ ਤਰ੍ਹਾਂ ਦੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦਾ ਜਿਹੜਾ ਕਿ ਇਹ ਬਦ- ਅ, ਮਸਲਾ ਬੇਹੱਦ ਗੰਭੀਰ ਹੈ ਅਤੇ ਸਾਰੀਆਂ ਪਾਰਟੀਆਂ ਨੂੰ ਇਕਜੁੱਟਤਾ ਦਿਖਾਉਂਦਿਆਂ ਹੋਇਆਂ ਸਿਆਸਤ ਤੋਂ ਉੱਪਰ ਉੱਠ ਕੇ ਪੰਜਾਬ ਦੇ ਹੱਕਾਂ ਦੇ ਲਈ ਖੜ ਕੇ ਡਟ ਕੇ ਲੜਨ ਦੀ ਲੋੜ ਹੈ। ਸੋ ਜਿਹੜੇ ਆਪਣੇ ਜੁੜੇ ਰਹੋ ਹਮਦਰਦ ਟੀਵੀ ਨਾਲ, ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।